ਜੇ 751 ਦੇ ਵਿੱਚ ਨਹੀਂ ਬੇਲ ਦਿੱਤੀ ਜਾਂਦੀ ਤਾਂ ਅਸੀਂ ਕੱਲ ਨੂੰ 3 ਵਜੇ Bathinda highway, Bathinda Chandigarh highway, national highway ਉਹ ਰੋਕਾਂਗੇ ਜੀ।
ਖਬਰ ਆ ਰਹੀ ਹੈ ਪਿੰਡ ਮਹਿਰਾਜ ਤੋਂ, ਜਿੱਥੇ ਕਿ ਆਮ ਆਦਮੀ ਦੇ ਕੁਝ ਲੋਕਾਂ ਨੇ ਮਿਲ ਕੇ ਨਜਾਇਜ਼ ਪਰਚਾ ਬਜ਼ੁਰਗਾਂ ਦੇ ਉੱਤੇ ਕਰਾ ਦਿੱਤਾ ਸੀ, ਜਿਨ੍ਹਾਂ ਦੀ ਉਮਰ 65 ਸਾਲ ਤੋਂ ਉੱਪਰ ਆ, ਕੋਈ 68 ਸਾਲ ਦਾ, ਕੋਈ 70 ਸਾਲ ਦਾ ਬਜ਼ੁਰਗ ਆ। ਇਹ ਮਾਮਲਾ ਗਰਮਾ ਗਿਆ ਹੈ। ਪਿੰਡ ਮਹਿਰਾਜ ਵੱਡਾ ਪਿੰਡ ਆ, ਏਰੀਆ Rampura Phul, ਜਿਲ੍ਹਾ ਬਠਿੰਡਾ। ਇਹ ਪਿੰਡ ਮਹਿਰਾਜ ਕੈਪਟਨ ਅਮਰਿੰਦਰ ਸਿੰਘ ਦਾ ਪੁਰਾਣਾ ਤੇ ਜੱਦੀ ਪਿੰਡ ਆ, ਜਿੱਥੇ ਕਿ ਵੱਡਾ ਹੰਗਾਮਾ ਹੋਇਆ। ਲੋਕਾਂ ਨੇ ਪੁਲਿਸ ਥਾਣੇ ਦਾ ਵੀ ਘਿਰਾਅ ਕੀਤਾ, ਥਾਣਾ ਲੌਕ ਕਰ ਦਿੱਤਾ ਸੀ, ਜਿਹਦਾ ਕਿ ਤਾਲਾ ਖੋਲ ਕੇ, ਗੇਟ ਖੋਲ ਕੇ ਲੋਕ Rampura Phul ਦੇ police station ਦੇ ਅੰਦਰ ਵੜ ਗਏ। ਉਸ ਦੇ ਬਾਅਦ ਲੋਕਾਂ ਨੇ ਇੱਕ ਵੱਡੀ ਅਪੀਲ ਕੀਤੀ ਆ ਕਿ ਜੇਕਰ ਇਹ ਮਾਮਲਾ ਨਹੀਂ ਸੁਲਝਦਾ, ਕਿਉਂਕਿ ਪੁਲਿਸ ਵਾਰ-ਵਾਰ ਪਰਚੇ ਦੇ ਰਹੀ ਆ ਤੇ ਲੋਕ ਲਗਾਤਾਰ ਵਿਰੋਧ ਕਰ ਰਹੇ ਆ। ਲੋਕਾਂ ਦਾ ਕਹਿਣਾ, ਜੇਕਰ ਇਹ ਮਾਮਲਾ ਨਹੀਂ ਸੁਲਝਦਾ ਅਸੀਂ ਬਠਿੰਡਾ ਚੰਡੀਗੜ੍ਹ ਹਾਈਵੇ ਜਲਦੀ ਹੀ ਜਾਮ ਕਰ ਦੇਵਾਂਗੇ। ਤੁਸੀਂ ਗੱਲਬਾਤ ਸੁਣ ਸਕਦੇ ਹੋ ਜਿਹੜੇ ਲੋਕ ਇਹ ਪਰਚੇ ਦਾ ਵਿਰੋਧ ਕਰ ਰਹੇ ਆ।
ਹਾਈ ਕੋਰਟ 'ਚ ਵੀ ਜਾਵਾਂਗੇ ਤੇ ਐਮਐਲਏ ਨੂੰ ਮਹਿਰਾਜ ਦੇ ਵਿੱਚ ਵੜਨ ਨਹੀਂ ਦੇਵਾਂਗੇ। ਬਜ਼ੁਰਗ ਕਿਸਾਨ ਆ, ਉਹ ਹਾਰਟ ਦੇ ਮਰੀਜ਼ ਨੇ। ਜੇਕਰ ਰਾਤ ਨੂੰ ਉਹਨਾਂ ਨੂੰ ਇੱਥੇ ਕੁਝ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਐਸਐਚਓ ਤੇ ਡਿਪਟੀ ਸਾਹਿਬ, ਪੂਰਾ ਪ੍ਰਸ਼ਾਸਨ ਹੋਊਗਾ ਤੇ ਇੱਥੋਂ ਦਾ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ ਉਹ ਜ਼ਿੰਮੇਵਾਰ ਹੋਊਗਾ। ਵੀ ਅਸੀਂ ਮਾਨਯੋਗ ਐਸਡੀਐਮ ਸਾਹਿਬ ਦੇ ਵਿੱਚ ਉੱਥੇ ਕਿਸਾਨਾਂ ਨੂੰ ਪੇਸ਼ ਕਰਾਂਗੇ, ਪਰ ਸਾਨੂੰ ਵਿਸ਼ਵਾਸ ਨਹੀਂ ਹੈਗਾ। ਅਸੀਂ ਕੱਲ ਨੂੰ ਪੂਰੇ ਪਿੰਡ ਦਾ ਇਦੋਂ 10 ਗੁਣਾ ਇਕੱਠ ਕਰਾਂਗੇ। ਜੇ 751 ਦੇ ਵਿੱਚ ਨਹੀਂ ਬੇਲ ਦਿੱਤੀ ਜਾਂਦੀ ਕੱਲ ਨੂੰ ਸਿਆਸੀ ਅਪਰੋਚ ਕਰਕੇ, ਤਾਂ ਅਸੀਂ ਕੱਲ ਨੂੰ 3 ਵਜੇ Bathinda highway, Bathinda Chandigarh highway, national highway ਉਹ ਰੋਕਾਂਗੇ ਜੀ। ਤੇ ਜਿੰਨਾ ਚਿਰ ਸਾਡੇ ਬੰਦਿਆਂ ਨੂੰ ਰਿਹਾ ਨਹੀਂ ਸਾਡੇ ਕਿਸਾਨਾਂ ਨੂੰ ਕੀਤਾ ਜਾਂਦਾ, ਓਨਾ ਚਿਰ ਅਣਮਿੱਥੇ ਸਮੇਂ ਲਈ ਅਸੀਂ ਹਾਈਵੇ ਜਾਮ ਕਰਾਂਗੇ।
ਤੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਆ ਵੀ ਅਸੀਂ ਧਰਨੇ ਜਿਹੜੇ ਰੋਡ ਤੇ ਲੱਗਣ ਨਹੀਂ ਦੇਣੇ, ਨਾ ਹੀ ਅਸੀਂ ਰੇਲਾਂ ਤੇ ਬੈਠਣ ਦੇਣਾ।
ਅਸੀਂ ਆਪ ਸਾਰੇ ਫਿਰ ਜੇਲ੍ਹ ਯਾਤਰਾ ਜਾਣ ਨੂੰ, ਅਸੀਂ ਕਿਸਾਨਾਂ ਦੇ ਨਾਲ ਜਾਣ ਨੂੰ ਤਿਆਰ
ਅਸੀਂ ਤਾਂ ਹੁਣ ਵੀ ਕਹਿੰਦੇ ਵੀ ਸਾਡੇ ਨਾਲ ਪਰਚਾ ਦਿਓ। ਅਸੀਂ ਤਾਂ ਡਿਪਟੀ ਸਾਹਿਬ ਨੂੰ ਹੁਣ ਵੀ ਕਿਹਾ ਸੀ ਵੀ ਜੇ ਸਾਡੇ ਬੰਦੇ ਨਹੀਂ ਛੱਡਣੇ, ਅਸੀਂ 10 ਬੰਦੇ ਬੈਠੇ, ਸਾਡੇ ਤੇ ਵੀ 357 ਦਾ ਦਿਓ ਪਰਚਾ, ਸਾਨੂੰ ਇੱਥੇ ਬਿਠਾਓ, ਜੇ ਕੱਲ ਨੂੰ ਸਾਨੂੰ ਵੀ ਰਿਲੀਜ਼ ਕਰ ਦਿਓ। ਅਸੀਂ ਤਾਂ ਇਹ ਵੀ ਕਿਹਾ, ਨਹੀਂ ਕਰਿਆ ਉਹਨਾਂ।
ਇਕੱਠੇ ਹੀ ਨਿਬੇੜ ਲਓ ਕੰਮ।
ਵੀ ਇਕੱਠੇ ਹੀ ਨਿਬੇੜ ਲਓ। ਮਾਹੌਲ ਤਾਂ ਅਸੀਂ ਵੀ ਜਾ ਕੇ ਖਰਾਬ ਕਰਾਂਗੇ, ਉਹ ਬੁੜੇ 83 83 ਸਾਲ।
ਇੱਕ ਹੋਰ ਹੈ ਜੀ, ਸਾਡੇ ਜਿਹੜੇ ਕਿਸਾਨ ਆ, ਬਜ਼ੁਰਗ ਕਿਸਾਨ ਆ, ਉਹ ਹਾਰਟ ਦੇ ਮਰੀਜ਼ ਨੇ। ਜੇਕਰ ਰਾਤ ਨੂੰ ਉਹਨਾਂ ਨੂੰ ਇੱਥੇ ਕੁਝ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਐਸਐਚਓ ਤੇ ਡਿਪਟੀ ਸਾਹਿਬ, ਪੂਰਾ ਪ੍ਰਸ਼ਾਸਨ ਹੋਊਗਾ ਤੇ ਇੱਥੋਂ ਦਾ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ ਉਹ ਜ਼ਿੰਮੇਵਾਰ ਹੋਊਗਾ।
ਇਹ ਮੀਡੀਆ ਨੂੰ ਬੇਨਤੀ।
ਤੁਹਾਨੂੰ ਲੱਗਦਾ ਇਹ ਰਾਜਨੀਤਿਕ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਸਾਡੇ ਪਿੰਡ ਦਾ ਜਿਹੜਾ ਮਸਲਾ ਸੀਵਰੇਜ ਦਾ ਮੁੱਦਾ ਸੀ, ਉਸ ਮੁੱਦੇ ਤੇ ਸਾਰਾ ਪਿੰਡ ਇਕੱਠਾ ਹੋ ਰਿਹਾ ਸੀ। ਲੋਕਾਂ ਦਾ ਧਿਆਨ ਭਟਕਾਉਣ ਲਈ, ਉਹ ਸੀਵਰ ਤੋਂ ਪਾਸੇ ਲਿਜਾਉਣ ਲਈ ਇਹ ਮੁੱਦਾ ਚੁੱਕਿਆ ਗਿਆ, ਜਿਹਦਾ ਜਿਹਦਾ ਕੋਈ ਤਨ ਪਤਨੀ ਨਹੀਂ। ਕੋਰਟ ਨੇ ਅੱਜ ਬੇਲ ਕਿਉਂ ਦਿੱਤੀ? ਜੇ ਉਹ FIR ਵਿੱਚ ਕੁਝ ਹੈ ਨਹੀਂ ਤਾਂ ਹੀ ਉਹ ਬੇਲ ਦਿੱਤੀ ਨਾ।
ਤੁਹਾਡੀ ਗੱਲਬਾਤ ਕਰਵਾਤੀ ਜਿਹੜੇ ਬੰਦੇ ਅੰਦਰ ਨੇ, ਤਿੰਨੇ ਤਿੰਨੇ ਬੰਦਿਆਂ ਤੁਹਾਡੀ ਗੱਲਬਾਤ ਹੋਈ ਕੋਈ?
ਨਹੀਂ ਜੀ ਨਹੀਂ, ਸਾਨੂੰ ਤਾਂ ਬੰਦੇ ਨਹੀਂ ਦਿਖਾਏ ਗਏ, ਪਤਾ ਨਹੀਂ ਕਿੱਥੇ ਬੰਦੇ ਇਸ ਨਾਲ ਥਾਣੇ 'ਚ ਨੇ, ਪਤਾ ਨਹੀਂ ਕਿੱਥੇ।
ਕੋਈ ਫੋਨ ਤੇ ਗੱਲਬਾਤ ਫੋਨ ਤੇ ਵੀ ਨਹੀਂ ਗੱਲਬਾਤ।
ਤਾਈਓ ਕਹਿੰਦੇ ਨੇ ਵੀ ਜੇ ਸਾਡੇ ਕਿਸੇ ਕਿਸਾਨ ਨੂੰ ਕੁਝ ਹੋ ਗਿਆ ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊ।
ਪ੍ਰਧਾਨ ਸਾਹਿਬ, ਇੱਕ ਇਹ ਗੱਲ ਇਹ ਆ ਵੀ ਜਿਹੜਾ ਜੋਧਾ ਸਿੰਘ ਨੇ ਦੋਸ਼ ਲਾਇਆ ਵੀ ਮੈਥੋਂ ਪੈਸੇ ਲੈਤੇ, ਅੱਜ ਤਕਰੀਬਨ 24 ਘੰਟੇ ਤੋਂ ਉੱਪਰ ਹੋ ਗਿਆ ਉਸ ਗੱਲ ਹੋਈ ਨੂੰ, 48 ਹੋਣ ਵਾਲੇ ਹੋ ਗਏ। ਵੀ ਹੋਰ ਵੀ ਕਿਸੇ ਕਿਸਾਨ ਨੇ ਇੱਥੇ ਆ ਕੇ ਦੱਸਿਆ ਵੀ ਸਾਥੋਂ ਪੈਸੇ?
ਬਿਲਕੁਲ ਕੁਛ ਨਹੀਂ ਜੀ। ਕਿਸੇ ਇੱਕ ਬੰਦੇ ਦੇ ਕਹਿਣ ਤੇ ਕੋਈ ਇਹੋ ਜੂ, ਕੱਲ ਨੂੰ ਕੋਈ ਕਹਿ ਦੂ ਇੱਥੋਂ ਦੇ ਵਿਧਾਇਕ ਨੇ ਸਾਥੋਂ 10 ਲੱਖ ਰੁਪਇਆ ਲਿਆ, ਕੀ ਤੁਸੀਂ ਵਿਧਾਇਕ ਤੇ FIR ਦਰਜ ਕਰ ਦੋਗੇ? ਇੱਕ ਬੰਦੇ ਦੇ ਕਹਿਣ ਤੇ ਕੋਈ FIR ਹੋ ਜੂ ਇਸ ਤਰ੍ਹਾਂ? ਦੱਸੋ।
ਇੱਕ ਬੇਨਤੀ ਹੋਰ ਹੈ ਜੀ, ਉਹ ਸੀਐਮ ਸਾਹਿਬ ਕੋਲੇ ਉਹ ਬੋਲਿਆ ਜੋਧਾ ਵੀ ਮੈਂ ਆਪਦੇ 2.25 ਕਿੱਲਿਆਂ ਦਾ ਕੋਈ ਪੈਸਾ ਨਹੀਂ ਦਿੱਤਾ। ਅੱਜ ਉਹਨੇ FR ਦੇ ਵਿੱਚ 42,000 ਰੁਪਇਆ ਲਿਖਿਆ ਹੈਗਾ ਉਹਨੇ। ਫਿਰ ਮੈਨੂੰ ਤੜਕੇ ਉਹਦਾ ਫੋਨ ਆਇਆ, ਤੜਕੇ ਉਹਦਾ ਮੈਨੂੰ ਫੋਨ ਆਇਆ, ਮੈਂ 50,000 ਰੁਪਇਆ ਗੁਰਦੁਆਰੇ ਧਰਦਾ, ਤੂੰ ਚੱਕ ਲਾ, ਤੂੰ 42,000 ਤੂੰ ਕਿੱਥੇ ਦਿੱਤਾ ਹੈਗਾ? ਫਿਰ ਕੁੰਡ ਮੁੰਡ ਕਰ ਗਿਆ ਜੀ।
ਇੱਕ ਜਿਹੜਾ ਇਹ ਕੇਸ ਦਰਜ ਹੋਇਆ, ਚਲੋ ਜ਼ਮਾਨਤ ਹੋਈ ਹੈ, ਇਸ ਨੂੰ ਕੇਸ ਨੂੰ ਤੁਸੀਂ ਅੱਗੇ ਕਿਵੇਂ ਦੇਖੋਗੇ? ਜ਼ਮਾਨਤ ਤੋਂ ਚੱਲ ਕੱਲ ਨੂੰ ਵੀ ਹੋ ਜਾਣੀ ਹੈ, ਇਹ ਝੂਠਾ ਜਾਂ ਸੱਚਾ, ਇਹਦੇ ਲਈ ਅਗਲਾ ਸੰਘਰਸ਼?
ਅੱਗੇ ਵੀ ਅਸੀਂ FI, ਦੇਖੋ ਸੱਚਾ ਤਾਂ ਹੈ ਹੀ ਨਹੀਂ, ਝੂਠਾ ਬਿਲਕੁਲ ਨਿਰੋਲ, ਕਿਉਂਕਿ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਸਰਬ ਸਾਂਝੀ ਇੱਥੇ ਮੀਟਿੰਗ ਪਹਿਲਾਂ ਪਿੰਡ ਕਰੀ ਆ, ਸਾਰੀਆਂ 'ਚ ਕਿਸਾਨ ਜਥੇਬੰਦੀਆਂ, ਪਹਿਲੀ ਵਾਰ ਹੁਮਰਾਜ ਦੇ ਜਿਹੜੇ ਸਾਰੇ ਰਾਜਨੀਤਿਕ ਕਿਸਾਨ ਜਥੇਬੰਦੀਆਂ ਕਿਸੇ ਇੱਕ ਮੁੱਦੇ ਤੇ ਇਕੱਠੇ ਹੋਈਆਂ। ਇਹਦੇ ਵਿੱਚ ਬਿਲਕੁਲ ਵੀ ਸੱਚਾਈ ਨਹੀਂ ਹੈਗੀ। ਇੱਕ ਜੇ ਕੋਈ ਸੱਚਾਈ ਹੁੰਦੀ ਤਾਂ ਦੇਖੋ ਕੋਰਟ ਥੋੜੀ ਬੇਲ ਦਿੰਦੀ। FIR ਦੇ ਵਿੱਚ ਕੁਝ ਵੀ ਨਹੀਂ, ਡੱਕਾ ਵੀ ਨਹੀਂ ਕੁਝ ਹੈਗਾ FIR ਦੇ ਵਿੱਚ, ਐਵੇਂ ਤਾਂ ਨਹੀਂ ਕੋਰਟ ਨੇ ਬੇਲ ਦਿੱਤੀ। ਉਹ ਤਾਂ ਸਿਰਫ ਪ੍ਰਸ਼ਾਸਨ ਨੂੰ ਇਹ ਹੋ ਗਿਆ ਵੀ ਮੁੱਖ ਮੰਤਰੀ ਸਾਹਿਬ ਨੇ ਹੁਕਮ ਕਰਿਆ ਸੀ ਤੇ ਬੰਦੇ ਅੱਜ ਰਿਲੀਜ਼ ਹੋ ਗਏ। ਕੱਲ ਨੂੰ ਅਸੀਂ ਸੁਰਖੀਆਂ, ਅਖਬਾਰਾਂ ਦੀਆਂ ਸੁਰਖੀਆਂ ਲੱਗ ਜਾਣਗੀਆਂ ਤੇ ਕੀ ਦਿਖਾਵਾਂਗੇ ਪ੍ਰਸ਼ਾਸਨ ਵੀ ਆਪਦਾ ਮੂੰਹ ਕਿਸ ਤਰ੍ਹਾਂ ਦਿਖਾਵਾਂਗੇ ਲੋਕਾਂ ਨੂੰ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ। 751 ਚ ਅਰੈਸਟ ਪਾਈ ਗਈ ਹੈ ਦੁਬਾਰੇ ਅੱਜ ਫਿਰ, ਤੇ ਸਾਨੂੰ ਇਹ ਵੀ ਖਦਸ਼ਾ ਕੱਲ ਨੂੰ 751 ਚ ਫਿਰ ਨਹੀਂ ਰਿਲੀਜ਼ ਕਰਨਾ, 751 ਦੇ ਵਿੱਚ ਹੀ ਇਹਨਾਂ ਨੇ ਜੇਲ੍ਹ ਯਾਤਰਾ ਦਿਖਾਉਣੀ ਹੈ ਸਾਡੇ ਕਿਸਾਨ ਭਰਾਵਾਂ ਨੂੰ।
ਜਿਹੜਾ ਪਰਚਾ ਉਹ ਤਾਂ ਜਿਉਂਦਾ ਤਿਉਂ ਖੜਾ, ਉਹਦੇ ਲਈ ਤੁਹਾਡੀ ਕੀ ਸੰਘਰਸ਼ ਦੀ ਰੂਪਰੇਖਾ ਵੀ ਉਹਨੂੰ ਰੱਦ ਕਰਾਉਣਾ ਜਾਂ ਕਿਵੇਂ?
ਉਹਦੀ ਦੇਖੋ ਅਸੀਂ ਇਨਕੁਆਇਰੀ ਲਈ SSP ਸਾਹਿਬ ਨੂੰ ਮਿਲਾਂਗੇ, ਉੱਥੇ ਅਸੀਂ ਬੇਨਤੀ ਕਰਾਂਗੇ, ਜੇ ਨਹੀਂ ਸਾਡੀ ਬੇਨਤੀ ਮੰਨਦੇ ਤਾਂ ਉਹਦੇ ਲਈ ਸੰਘਰਸ਼ ਕਰਾਂਗੇ, ਚਾਹੇ ਸਾਨੂੰ ਹਾਈਵੇ ਰੋਕਣਾ ਪਵੇ, ਚਾਹੇ ਥਾਣੇ ਦਾ ਘਰਾਓ ਕਰਨਾ ਪਵੇ, ਤੇ ਹਾਈ ਕੋਰਟ 'ਚ ਵੀ ਜਾਵਾਂਗੇ ਤੇ MLA ਨੂੰ ਮਹਿਰਾਜ ਦੇ ਵਿੱਚ ਵੜਨ ਨਹੀਂ ਦੇਵਾਂਗੇ ਜਿੰਨਾ ਚਿਰ।
ਬੋਲੇ ਸੋ ਨਿਹਾਲ।
ਕੀ ਮਾਮਲਾ ਜੀ ਇਹ ਜਿਹੜਾ ਥਾਣੇ ਧਰਨਾ ਲਾਇਆ ਸੀ?
ਇਹ ਤਾਂ ਸਾਰੇ ਸੁਰਖੀਆਂ ਦੇ ਵਿੱਚ ਕੱਲ ਦਾ ਹੈਗਾ ਹੀ ਆ ਜੀ ਵੀ ਸੀਐਮ ਸਾਹਿਬ ਦੇ ਪਰਸੋਂ ਜੋ ਪੇਸ਼ ਹੋਇਆ ਜੋਧਾ, ਇੱਕ ਤਿੰਨ ਕਿਸਾਨਾਂ ਤੇ ਝੂਠਾ ਪਰਚਾ ਦਰਜ ਕਰਾਇਆ ਜੀ, ਉਹਦੇ ਸਬੰਧ ਦੇ ਵਿੱਚ ਸਾਰਾ ਪਿੰਡ ਇਕੱਠਾ ਗਾ। ਜਿੰਨਾ ਚਿਰ ਉਹਨਾਂ ਨੂੰ ਬੇਦੋਸ਼ੀ ਨਹੀਂ ਪਾਇਆ ਜਾਂਦਾ, ਓਨਾ ਚਿਰ ਸਾਰਾ ਪਿੰਡ ਟਿਕ ਨਹੀਂ।
ਸਾਡੀ ਇਹੀ ਮੰਗ ਹੈ ਵੀ ਜਿਹੜਾ ਇਹ ਝੂਠਾ ਪਰਚਾ ਨਜਾਇਜ਼ ਉਹੋ ਜਿਹੇ ਬੰਦਿਆਂ ਤੇ, ਸ਼ਰੀਫ ਬੰਦਿਆਂ ਤੇ ਮਤਲਬ ਕੀਤਾ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਇਹ ਪਰਚਾ ਖਾਰਜ ਕਰਕੇ ਇਹਦੀ ਪਹਿਲਾਂ ਇਨਕੁਆਇਰੀ ਕਰੋ, ਉਹਦਾ ਦੋਸ਼ੀ ਕੌਣ ਹੈ, ਪੈਸੇ ਗਏ ਤਾਂ ਗਏ ਕਿਹਦੇ ਕੋਲੇ, ਕਿਹੜਾ ਅਫਸਰ ਮਤਲਬ ਪੈਸਿਆਂ ਦਾ ਭਾਗੀਦਾਰ ਹੈ, ਮਤਲਬ ਲੈਣ ਦਾ, ਉਹਨਾਂ ਤੇ ਪਰਚਾ ਹੋਵੇ, ਨਾ ਕਿ ਪਿੰਡ ਦੇ ਵਿੱਚ ਉਹ ਇੱਕ ਦੂਜੇ ਦੇ ਮੂੰਹ ਨਾਲ ਬੰਦੇ ਤੁਰ ਪਏ ਮੂੰਹ ਮੱਥੇ ਨਾਲ, ਤੇ ਉਹਨਾਂ ਨੂੰ ਲਾਲਚ ਵੀ ਇਹ ਆ ਗਿਆ ਵੀ ਯਾਰ ਆਪਣੀ ਜ਼ਮੀਨ ਆਉਂਦੀ ਹੈ, ਜੇ 5-7 ਲੱਖ ਰੁਪਏ ਵਾਧੂ ਜੋ ਨਾਲ ਤੁਰ ਪਏ ਤਾਂ ਉਹਨਾਂ ਦਾ ਕਸੂਰ ਹਾਂ, ਜਾਂ ਇਹ ਸਾਬਤ ਕਰਦੇ ਨੇ ਭਾਈ ਇੰਨੇ ਇੰਨੇ ਪੈਸੇ ਇਹਨਾਂ ਕੋਲ ਵੀ ਰਹੇ। ਇਸ ਲਈ ਅਸੀਂ ਉਹ ਚੀਜ਼ ਦੀ ਇਨਕੁਆਇਰੀ ਦੀ ਮੰਗ ਕਰਾਂਗੇ। ਆਪ ਅਸੀਂ ਡੀਐਸਪੀ ਸਾਹਿਬ ਨੂੰ ਕਹਿ ਕੇ ਆਏ, ਜਿਹੜਾ ਪਰਚਾ ਹੈ ਸਿਆਸਤ ਤੋਂ ਪ੍ਰੇਰਿਤ ਆ, 751 ਵੀ ਤੁਹਾਡੀ ਸਿਆਸਤ ਤੋਂ ਪ੍ਰੇਰਿਤ ਹੈ। ਤੁਸੀਂ ਤੁਹਾਨੂੰ ਐਮਐਲਏ ਦਾ ਦਬਾਅ ਹੈ, ਤੁਹਾਨੂੰ ਪਾਰਟੀ ਦਾ ਦਬਾਅ ਹੈ। ਨਹੀਂ, ਜਦੋਂ ਕੋਰਟ ਨੇ ਅੱਜ ਰਿਲੀਜ਼ ਦੇ ਆਰਡਰ ਕਰਤੇ ਉੱਥੋਂ, ਮੈਂ ਪੁੱਛਿਆ ਡੀਐਸਪੀ ਸਾਹਿਬ ਨੂੰ ਵੀ ਤੁਸੀਂ ਅੱਜ ਇਹਨਾਂ ਨੂੰ ਲੈ ਕੇ ਨਹੀਂ ਗਏ? ਉਹ ਤਾਂ ਜੀ ਕਹਿੰਦੇ ਉੱਥੋਂ ਦਾ ਰਿਲੀਜ਼ ਦੇ ਆਰਡਰ ਹੋ ਗਈ, ਪਰ ਨਾਲ ਦੀ ਨਾਲ ਅਖੇ ਉਹਦਾ ਇੱਥੇ ਦਰਖਾਸਤ ਦੇ ਗਿਆ ਵੀ ਸਾਨੂੰ ਲੜਾਈ ਦਾ ਝਗੜਾ, ਇਸ ਲਈ ਉਹ ਦਿੱਤਾ ਵਾ। ਉਹਦੀ ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ, ਜੇ ਕੱਲ੍ਹ ਤੱਕ ਨਹੀਂ ਹੱਲ ਹੁੰਦਾ ਤਾਂ ਫਿਰ ਹਰ ਹਾਲਤ ਨਸ਼ਾ ਪ੍ਰੋਗਰਾਮ ਹੋਊਗਾ। ਧੰਨਵਾਦ।
ਉਹਨਾਂ ਨੇ ਕਿਹਾ।